ਪੰਜਾਬ ਵਿੱਚ ਦਿਨੋ ਦਿਨ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਸਾਫ਼ ਸੁਥਰਾ ਬਣਾਉਣ ਲਈ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀਆਂ ਟੀਮਾਂ ਵੱਲੋਂ ਅਤੇ ਜ਼ਿਲ੍ਹਾ Moga ਦੇ ਸਮਾਜ ਸੇਵੀ ਸੰਸਥਾਵਾਂ ਦੇ ਦੇ ਮੋਢੀਆਂ ਵੱਲੋਂ ਵੱਡੇ ਪੱਧਰ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨਾ ਸਾੜਨ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ। ਜਿੱਥੇ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਵਾਤਾਵਰਣ ਨੂੰ ਸਾਫ਼ ਸੁਥਰਾ ਬਣਾਉਣ ਲਈ ਸੰਤ ਗੁਰਮੀਤ ਸਿੰਘ ਖੋਸੇ ਵਾਲਿਆਂ ਵੱਲੋਂ ਵੱਡੇ ਪੱਧਰ ਤੇ ਪੌਦੇ ਲਗਾਏ ਗਏ ਨੇ ਅਤੇ ਉੱਥੇ ਹੀ ਖੋਸਾ ਕੋਟਲਾ, ਖੋਸਾ ਪਾਂਡੋ, ਖੋਸਾ ਜਲਾਲ ਕਿਸਾਨਾਂ ਨੂੰ ਵੀ ਜਾਗਰੂਕ ਕਰਕੇ ਪਰਾਲੀ ਨੂੰ ਖੇਤਾਂ ਵਿੱਚ ਨਸ਼ਟ ਕਰਨ ਲਈ ਅੱਗੇ ਲਿਆਂਦਾ ਹੈ। ਦੱਸ ਦਈਏ ਕਿ ਪਿਛਲੇ ਦੋ ਸਾਲਾਂ ਵਿੱਚ ਜਿੱਥੇ ਇਹਨਾਂ ਪਿੰਡਾਂ ਦੇ ਪੈਂਹਠ ਫੀਸਦ ਕਿਸਾਨਾਂ ਨੇ ਝੋਨੇ ਤੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ, ਬਲਕਿ ਝੋਨੇ ਦੀ ਪਰਾਲੀ ਨੂੰ ਖੇਤਾਂ ਵਿੱਚ ਹੀ ਨਸ਼ਟ ਕੀਤਾ। ਨਾਲ ਹੀ ਨਾਲ ਸੰਤ ਗੁਰਮੀਤ ਸਿੰਘ ਖੋਸੇ ਵਾਲਿਆਂ ਨੇ ਪਰਾਲੀ ਨੂੰ ਸੰਭਾਲ ਕੇ ਵੱਖ-ਵੱਖ ਫੈਕਟਰੀਆਂ ਨੂੰ ਮੁਹੱਈਆ ਕੀਤਾ ਅਤੇ ਵਾਧੂ ਮੁਨਾਫਾ ਵੀ ਕਮਾਇਆ। ਪਰ ਬੀਤੇ ਕੱਲ੍ਹ ਵੱਡੀ ਗਿਣਤੀ 'ਚ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨੇ ਗੁਰਦੁਆਰਾ ਸਾਹਿਬ ਇਕੱਠੇ ਹੋ ਕੇ ਇਹ ਪ੍ਰਣ ਕੀਤਾ ਹੈ ਕਿ ਇਸ ਵਾਰ ਕੋਈ ਵੀ ਕਿਸਾਨ ਝੋਨੇ ਦੀ ਨਾੜ ਨੂੰ ਅੱਗ ਨਹੀਂ ਲਾਏਗਾ ਅਤੇ ਸੰਤ ਗੁਰਮੀਤ ਸਿੰਘ ਖੋਸੇ ਵਾਲਿਆਂ ਦੀ ਅਗਵਾਈ 'ਚ ਛੱਡੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਫੈਸਲੇ ਨੂੰ ਪ੍ਰਵਾਨ ਕੀਤਾ ਗਿਆ।
ਅਸੀਂ ਤਕਰੀਬਨ ਤਕਰੀਬਨ ਸ਼੍ਰੀਮਾਨ ਸੰਤ ਬਾਬਾ ਫਤਿਹ ਸਿੰਘ ਜੀ ਮਹਾਂਪੁਰਖਾਂ ਦੁਆਰਾ ਜਿਹੜੇ ਨਿਰਦੇਸ਼ਿਤ ਕਦਮ ਨੇ, ਉਹਨਾਂ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਦਮ ਦਰ ਕਦਮ ਜਿਹੜਾ ਸਾਡੀ ਆਬੋ ਹਵਾ ਹੈਗੀ ਹੈ, ਜਿਹਦੇ ਹਵਾ, ਪਾਣੀ, ਖੁਰਾਕ ਹੈ, ਤਿੰਨਾਂ ਦੇ ਪ੍ਰੈਜ਼ੈਂਟ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਏ, ਯਤਨ ਕਰਦੇ ਰਹਿੰਦੇ ਆ। ਉਹਨਾਂ ਯਤਨਾਂ ਵਿੱਚੋਂ ਕਿਉਂਕਿ ਕਿਸਾਨ ਉਹ ਅੰਨਦਾਤਾ ਹੈਗਾ ਜਿਹਦੇ ਰਾਹੀਂ ਪੂਰੇ ਸੰਸਾਰ ਦਾ ਪੇਟ ਭਰਦਾ, ਪਰ ਦੁਖਾਂਤ ਇਹ ਹੈਗਾ ਵੀ ਜਿਵੇਂ ਜਿਵੇਂ ਸਾਨੂੰ ਨੌਲੇਜ ਮਿਲਦੀ ਜਾਂਦੀ ਹੈ, ਕਈ ਵਾਰ ਅਸੀਂ ਨੌਲੇਜ ਦੀ ਜਿਹੜੀ ਯੋਗ ਵਰਤੋਂ ਹੈ, ਉਹਦੇ ਲਈ ਯੋਗ ਢੰਗ ਅਤੇ ਯੋਗ ਵਸੀਲੇ ਜਿਹੜੇ ਹੈਗੇ ਨੇ, ਉਹ ਮੁਹੱਈਆ ਨਹੀਂ ਕਰਵਾ ਪਾਉਂਦੇ ਹੈਗੇ। ਦਫ਼ਤਰੀ ਕਾਰਜ ਭਾਰ ਆਪਣੇ ਤਰ੍ਹਾਂ ਨਾਲ ਚਲੇ ਜਾਂਦੇ ਨੇ ਅਤੇ ਕਿਸਾਨਾਂ ਦੀਆਂ ਮਜਬੂਰੀਆਂ ਆਪਣੇ ਤਰ੍ਹਾਂ ਨਾਲ, ਇੱਕ ਨਵੀਂ ਜਿਹੜੀ ਮੁਸੀਬਤ ਖੜ੍ਹੀ ਹੋ ਜਾਂਦੀ ਹੈ। ਉਹਦੇ ਲਈ ਅਸੀਂ ਖੋਸਾ ਕਲਸਟਰ ਵਿੱਚ ਲਗਭਗ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇਹ ਜਿਹੜਾ ਕੰਮਕਾਰ ਕਰ ਰਹੇ ਹੈਗੇ ਹਾਂ, ਜਿਹਦੇ ਵਿੱਚ ਕਿਉਂਕਿ ਸਾਡਾ ਮੁੱਖ ਮਕਸਦ ਹੁੰਦਾ ਹੈ ਹਰ ਇੱਕ ਨੂੰ ਮੋਟੀਵੇਸ਼ਨਲ ਸੈਂਸ ਦੇ ਨਾਲ ਇੰਸਪਾਇਰ ਕਰਨਾ। ਅੱਜ ਜਿਵੇਂ ਜਿਵੇਂ ਕਿਸਾਨ ਭਰਾ ਇੰਸਪਾਇਰ ਹੋ ਰਹੇ ਨੇ, ਉਸੇ ਉਸੇ ਤਰ੍ਹਾਂ ਨਾਲ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਚੀਜ਼ਾਂ ਦੇ ਫਾਇਦੇ ਕੀ ਨੇ ਔਰ ਉਹ ਉਸ ਨੂੰ ਅਸੈਪਟ ਵੀ ਕਰਦੇ ਨੇ। ਪਿਛਲੇ ਸਾਲ ਵੀ ਲਗਭਗ ਅੱਸੀ ਪਰਸੈਂਟ ਦੇ ਪਲੱਸ ਇਸ ਖੋਸਾ ਕੋਟਲਾ ਦੇ ਵਿੱਚ ਜਿਹੜਾ ਹੈਗਾ ਪਰਾਲੀ ਦੀ ਸਾਂਭ ਸੰਭਾਲ ਕੀਤੀ ਗਈ, ਚਾਹੇ ਉਹ ਐਨ ਸੀ ਟੀ ਯੂ ਹੈ, ਚਾਹੇ ਉਹ ਐਕਸ ਸੀ ਟੀ ਯੂ ਹੈ। ਤਾਂ ਯੂਨੀਵਰਸਿਟੀ ਵੀ ਕਿਉਂਕਿ ਨਾਲ ਨਾਲ ਤਜਰਬੇ ਕਰਦੇ ਆ, ਤਜਰਬਾ ਅਤੇ ਗਰਾਊਂਡ ਵਿੱਚ ਆ ਕੇ ਪਤਾ ਲੱਗਣਾ ਕਿ ਵਾਸਤਵਿਕਤਾ ਕੀ ਹੈਗੀ ਹੈ। ਉਹਦੇ ਲਈ ਜਿਹੜਾ ਹੈਗਾ ਮਤਲਬ ਸਮੇਂ ਸਮੇਂ ਨਾਲ, ਜਿਵੇਂ ਹੁਣ ਅੱਜ ਦੀ ਜਿਹੜੀ ਮਿਲਣੀ ਸੀ ਆਰ ਜੀ ਆਰ ਵੱਲੋਂ ਸੀਗੀ, ਤਾਂ ਸਾਰੇ ਕਿਸਾਨ ਭਰਾਵਾਂ ਨੇ ਵੀ ਜਿਹੜੀ ਪਰਾਲੀ ਹੈਗੀ ਆ ਉਹਦੀ ਜਿੰਨਾ ਵੀ ਹੋ ਸਕੇਗਾ ਵੱਧ ਤੋਂ ਵੱਧ ਅਸੀਂ ਜਿਹੜੀ ਸਾਂਭ ਸੰਭਾਲ ਕਰਾਂਗੇ। ਕੋਸ਼ਿਸ਼ ਹੈ ਕਿ ਪੂਰਾ ਪਿੰਡ ਜਿਹੜਾ ਹੈਗਾ ਐਤਕੀ ਐਜ਼ ਏ ਗ੍ਰੀਨ ਵਿਲੇਜ ਵਜੋਂ ਜਾਣਿਆ ਜਾਏ, ਜਿਹੜਾ ਸੈਟਲਾਈਟ ਰਾਹੀਂ ਮਤਲਬ, ਕਿਉਂਕਿ ਹੁਣ ਤਾਂ ਹਰ ਸਾਧਨ ਮੁਹੱਈਆ ਨੇ, ਪਤਾ ਲੱਗ ਜਾਂਦਾ। ਹੁਣ ਵੀ ਯੂਨੀਵਰਸਿਟੀ ਨੂੰ ਕਿਉਂਕਿ ਜਦੋਂ ਵੇਖਦੇ ਨੇ ਹਰ ਚੀਜ਼ ਦਾ ਪਤਾ ਲੱਗਦਾ, ਉੱਥੇ ਉੱਥੇ ਉਹ ਚਾਹੁੰਦੇ ਨੇ ਵੀ ਜਿਹੜੇ ਉੱਦਮੀ ਕਿਸਾਨ ਨੇ ਜਾਂ ਜਿਹੜੇ ਇਕੱਠੇ ਹੋ ਕੇ ਐਜ਼ ਏ ਇੰਸਟੀਟਿਊਸ਼ਨਲ ਵਰਕ ਕਰਦੇ ਹੈਗੇ ਨੇ, ਉਹਨਾਂ ਨੂੰ ਸਪੋਰਟ ਕੀਤੀ ਜਾਵੇ। ਅਤੇ ਨਾਲ ਮੈਂ ਸਰਕਾਰ ਨੂੰ ਇਹ ਕਹਿਣਾ ਵੀ ਚਾਹਾਂਗਾ ਔਰ ਹਰ ਪੰਜਾਬ ਦੇ ਵਸਦੇ ਵਸਿੰਦੇ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਵਸਿੰਦੇ ਹੋ, ਕਿਸਾਨ ਹੀ ਨਹੀਂ ਸਰਕਾਰ ਵੀ ਹੋ।
ਤੇ ਸਰਕਾਰ ਵਾਲਿਓ, ਤੁਸੀਂ ਵੀ ਕਿਸਾਨ ਹੋ, ਦੋਨੋਂ ਬਰਾਬਰ ਬੈਠ ਕੇ ਇੱਕ ਗੱਲ ਨੂੰ ਜ਼ਰੂਰ ਸਮਨਵੈ ਕਰਨ ਦਾ ਯਤਨ ਕਰਿਓ ਕਿ ਇਹ ਕਿਸਾਨਾਂ ਰਾਹੀਂ ਤੁਹਾਨੂੰ ਜਾਂਦੀ ਖੁਰਾਕ ਤੁਹਾਡਾ ਪੇਟ ਪੂਰਨਾ ਕਰੇ ਔਰ ਤੁਹਾਡੇ ਵੱਲੋਂ ਆਉਣ ਵਾਲੇ ਸਾਧਨ ਇਹਨਾਂ ਕਿਸਾਨਾਂ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰਨ।
ਬਾਬਾ ਜੀ, ਅੱਗ ਤਾਂ ਲਾਈ ਜਾਂਦੀ ਪਰਾਲੀ ਨੂੰ ਕਿਸਾਨਾਂ ਵੱਲੋਂ, ਕਾਫੀ ਜਿਹੜੇ ਮਿੱਤਰ ਕੀੜੇ ਉਹ ਵੀ ਸੜ ਜਾਂਦੇ ਆ, ਕਾਫੀ ਜਾਨਵਰ ਵੀ ਜਿਹੜੇ ਇਸ ਵਾਰ ਜਿਹੜੇ ਮਰੇ ਆ, ਕੀ ਅਪੀਲ ਕਰਨੀ ਚਾਹੋਗੇ?
ਉਹਦੇ 'ਚ ਅਪੀਲ ਇੱਕ ਹੀ ਕਰਨੀ ਚਾਹਾਂ, ਵੈਸੇ ਬਹੁਤ ਸਾਰੀਆਂ ਅਪੀਲਾਂ ਹੋਈਆਂ। ਐਤਕੀ ਜਿਹੜਾ ਕਣਕ ਦੇ ਨਾੜ ਨੂੰ ਝਾੜ ਲਾ ਨਾੜ ਨੂੰ ਅੱਗ ਲਾਈ ਗਈ, ਉਹਦੇ ਬਹੁਤ ਸਾਰੇ ਨੁਕਸਾਨ, ਕਿਉਂਕਿ ਤਾਂ ਟੈਂਪਰੇਚਰ ਬਹੁਤ ਵੱਧ ਜਾਂਦਾ ਔਰ ਉਹਦੇ 'ਚ ਬੜੀਆਂ ਅਪੀਲਾਂ ਹੋਈਆਂ, ਕਿਉਂਕਿ ਇੱਕ ਬੱਸ ਜਿਹੜੀ ਆ ਉਹ ਵੀ ਅੱਗ ਦੀ ਲਪੇਟ ਵਿੱਚ ਆ ਗਈ ਸੀ। ਤਾਂ ਇੱਕ ਬੇਨਤੀ ਕਰਨੀ ਚਾਹਾਂਗਾ ਭਰਾਓ, ਆਪਾਂ ਇਹ ਸਮਝੀਏ ਕਿ ਇਹ ਸਾਰਾ ਕੁਝ ਸਾਡਾ ਹੈ, ਇਹ ਵਿਰਾਸਤ ਸਾਡੀ ਹੈ, ਧਰੋਹਰ ਸਾਡੀ ਹੈ ਔਰ ਜੀਵਨ ਦੀ ਜਿਹੜੀ ਮਾਈਕਰੋਬਾਇਓਲੋਜੀ ਹੈਗੀ ਆ, ਅਗਰ ਇਹਨੂੰ ਅਸੀਂ ਖਰਾਬ ਕਰਾਂਗੇ ਤਾਂ ਸਾਰਾ ਸਾਰਾ ਕੁਝ ਨਸ਼ਟ ਹੋ ਜਾਏਗਾ। ਇਹਦੀ ਸਾਂਭ ਸੰਭਾਲ ਕਰੀਏ।
ਸਰ, ਅੱਜ ਵੀ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਬਾਬਾ ਜੀ ਵੱਲੋਂ ਕਿ ਅੱਗ ਨਹੀਂ ਲਾਈ ਜਾਊਗੀ ਪਿੰਡ ਦੇ ਵਿੱਚ ਕਿਸਾਨਾਂ ਵੱਲੋਂ ਜਿਹੜੀ ਝੋਨੇ ਦੇ ਨਾੜ ਨੂੰ, ਤੇ ਤੁਸੀਂ ਕਾਫੀ ਸਾਲਾਂ ਤੋਂ ਜਿਹੜੀ ਅੱਗ ਨਹੀਂ ਲਾਈ, ਕੀ ਕਹਿਣਾ ਚਾਹੋਗੇ?
ਅੱਜ ਸਾਨੂੰ ਚਾਰ ਪੰਜ ਸਾਲ ਹੋ ਗਏ ਜੀ, ਅੱਗ ਨਹੀਂ ਲਾਈ ਗਈ ਜੀ, ਅਤੇ ਸਾਨੂੰ ਵਧੀਆ ਆਪਣੀ ਫਸਲ ਮਿਲਦੀ ਹੈ ਜੀ, ਅਤੇ ਕੋਈ ਚੱਕਰ ਨਹੀਂ ਪਿਆ ਇਹੋ ਜਿਹਾ।
ਜਿਵੇਂ ਜੇ ਕਿਸਾਨ ਅੱਗ ਲਾ ਦਿੰਦੇ, ਉਹਦੇ ਨਾਲ ਕਾਫੀ ਜਿਹੜੇ ਮਿੱਤਰ ਕੀੜੇ ਵੀ ਮਰ ਜਾਂਦੇ, ਦੁਬਾਰਾ ਫਿਰ ਖਾਦ ਪਾਉਣੀ ਪੈਂਦੀ, ਕਿਸ ਤਰ੍ਹਾਂ ਤੁਹਾਡਾ ਰਹਿੰਦਾ ਜੀ?
ਹਾਂਜੀ ਹਾਂਜੀ। ਸਾਡੇ ਖਾਦ ਦਾ ਬਹੁਤ ਫਰਕ ਪੈ ਗਿਆ ਜੀ, ਹੁਣ ਦੋ ਢਾਈ ਬੋਰੀਆਂ 'ਤੇ ਆ ਗਏ ਯੂਰੀਆ ਦੇ, ਅਸੀਂ ਡੀ ਏ ਪੀ ਵੀ ਘੱਟ ਗਈ ਜੀ।
ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ?
ਇਹ ਪਲੋ ਨਾਲ ਮਾਰਦੇ ਲੱਦਾ ਜੀ ਸਾਰਾ। ਹਾਂਜੀ, ਮਲਚਰ ਮਾਰ ਕੇ ਪਲੋ ਮਾਰਦੇ ਵਿੱਚ।
ਤੇ ਉਸ ਵਿੱਚ ਹੀ ਕਣਕ ਬਿਜਾਈ ਕੀਤੀ?
ਹਾਂਜੀ ਹਾਂਜੀ, ਕਣਕ ਆਲੂ ਵਿੱਚ ਹੀ।
ਕੀ ਅਪੀਲ ਕਰਨੀ ਚਾਹੋਗੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਕਹਿੰਦੇ ਵੀ ਅੱਗ ਨਾ ਲਾਓ, ਵਧੀਆ ਜੀ, ਵੀ ਆਪਾਂ ਹੱਲ ਕਰੀਏ, ਪ੍ਰਦੂਸ਼ਣ ਬਹੁਤ ਹੋਈ ਜਾਂਦਾ ਜੀ, ਇਹੀ ਕਹਿੰਦੇ ਜੀ।
ਤੁਹਾਨੂੰ ਇਹ ਪ੍ਰੇਰਨਾ ਕਿੱਥੋਂ ਮਿਲੀ ਵੀ ਅੱਗ ਨਾ ਲਾਈ?
ਇਹ ਸੰਤ ਗੁਰਮੀਤ ਸਿੰਘ ਬਾਬਾ ਜੀ ਤੋਂ ਜੀ। ਇਹਨਾਂ ਨੇ ਕਿਹਾ ਵੀ ਅੱਗ ਨਹੀਂ ਲਾਉਣੀ ਗੀ, ਉਦੋਂ ਮੁੜ ਕੇ ਅਸੀਂ ਨਹੀਂ ਲਾਈ ਅੱਗ ਜੀ।
ਤਾਂ ਜੀ ਮੈਂ ਤੁਹਾਨੂੰ ਥੋੜ੍ਹਾ ਦੱਸ ਦਿੰਦਾ ਬਰੀਫ ਦੇ ਵਿੱਚ ਕਿ ਸਾਡੀ ਜੋ ਸੰਸਥਾ R G R cell Punjab agriculture university Ludhiana ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ, ਅੱਠ ਸੌ ਬਵੰਜਾ ਪਿੰਡਾਂ ਦੇ ਵਿੱਚ। ਤੇ ਇਸੇ ਉਪਰਾਲੇ ਦੇ ਤਹਿਤ ਅਸੀਂ ਬਾਬਾ ਗੁਰਮੀਤ ਸਿੰਘ ਜੀ ਨਾਲ ਪਹਿਲਾਂ ਵੀ ਵਿਚਾਰ ਵਟਾਂਦਰਾ ਕੀਤਾ, ਤਾਂ ਇਹਨਾਂ ਨੇ ਸਾਨੂੰ ਸੁਝਾਅ ਦਿੱਤਾ ਕਿ ਆਪਾਂ ਪਿੰਡ ਦੇ ਵਿੱਚ ਜੋ ਦੋ ਤਿੰਨ ਪਿੰਡ ਕਿਸਾਨਾਂ ਦੇ ਜੋ ਇੱਕ ਸਾਂਝੀ ਮਿਲਣੀ ਆਪਾਂ ਇੱਥੇ ਆਯੋਜਿਤ ਕਰਾਂਗੇ, ਤਾਂ ਜੋ ਆਪਣੇ ਮਹਾਂਪੁਰਸ਼ ਨੇ ਬਾਬਾ ਜੀ ਦੀ ਬਰਸੀ ਦੇ ਸਮਾਗਮਾਂ ਦੇ ਵਿੱਚ ਵੀ ਇਹ ਕੰਮ ਆਯੋਜਿਤ ਕੀਤਾ ਗਿਆ। ਤਾਂ ਅੱਜ ਉਸੇ ਸੰਬੰਧ ਦੇ ਵਿੱਚ ਹੀ ਅੱਜ ਇੱਕ ਕਿਸਾਨ ਮਿਲਣੀ ਕੀਤੀ ਗਈ। ਤਾਂ ਇਸ ਕਿਸਾਨ ਮਿਲਣੀ ਦੇ ਵਿੱਚ ਜੋ ਸਾਰੇ ਕਿਸਾਨ ਨੇ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਜੋ ਪਰਾਲੀ ਨਾ ਸਾੜ ਸਾੜਨ ਦਾ ਜੋ ਹੈ ਉਹ ਇੱਕ ਅਹਿਦ ਲਿਆ।
ਤੁਸੀਂ ਕੀ ਅਪੀਲ ਕਰਨੀ ਚਾਹੋਗੇ ਕਿਸਾਨਾਂ ਨੂੰ?
ਤਾਂ ਮੇਰੀ ਕਿਸਾਨਾਂ ਨੂੰ ਇੱਕ ਇਹੀ ਅਪੀਲ ਹੈ ਕਿ ਅੱਜ ਯੂਨੀਵਰਸਿਟੀ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਤਕਨੀਕਾਂ, ਚਾਹੇ ਉਹ ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਕਿ ਜਿਸ ਦੇ ਨਾਲ ਆਪਾਂ ਜੋ ਪਰਾਲੀ ਹੈ ਉਸ ਨੂੰ ਆਪਾਂ ਖੇਤ ਦੇ ਵਿੱਚ ਹੀ ਸੰਭਾਲ ਸਕਦੇ ਹਾਂ, ਤਾਂ ਇੱਕ ਬਹੁਤ ਵਧੀਆ ਨਵੀਆਂ ਤਕਨੀਕਾਂ, ਸਮਾਰਟ ਸੀਡਰ ਹੈ, ਤਾਂ ਉਹ ਇਸ ਤਰ੍ਹਾਂ ਦੀਆਂ ਤਕਨੀਕਾਂ ਦਿੱਤੀਆਂ ਜਾ ਚੁੱਕੀਆਂ ਨੇ। ਤਾਂ ਹੁਣ ਜੋ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਵਿੱਚ ਜੋ ਪਰਾਲੀ ਸੰਭਾਲ ਹੈ, ਤਾਂ ਇਹਨਾਂ ਸਾਰੀਆਂ ਤਕਨੀਕਾਂ ਦੀ ਹੋਣ ਦੇ ਨਾਲ ਕਿ ਇੱਕ ਬਹੁਤ ਵੱਡਾ ਮੁੱਦਾ ਨਹੀਂ ਰਿਹਾ ਜਾਂ ਬਹੁਤ ਵੱਡੀ ਸਮੱਸਿਆ ਨਹੀਂ ਰਹੀ। ਜਸਟ ਇੱਕ ਕਿਸਾਨਾਂ ਨੂੰ ਹੰਭਲਾ ਮਾਰਨ ਦੀ ਲੋੜ ਹੈ। ਥੋੜ੍ਹੀਆਂ ਥੋੜ੍ਹੀਆਂ ਜੋ ਤਕਨੀਕੀ ਮੁਸ਼ਕਲਾਂ ਆਉਂਦੀਆਂ ਨੇ ਤਾਂ ਉਹ ਸਮੇਂ-ਸਮੇਂ 'ਤੇ ਮਾਹਰ ਤੁਹਾਨੂੰ ਜਾਣਕਾਰੀ ਦਿੰਦੇ ਰਹਿਣਗੇ।
ਅਤੇ ਜੋ ਅੱਜ ਕਿਸਾਨ ਇੱਥੇ ਪਹੁੰਚੇ ਨੇ, ਤਾਂ ਉਹਨਾਂ ਸਾਰਿਆਂ ਨੇ ਵੀ ਇਹ ਅਹਿਦ ਲਿਆ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਜੋ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ। ਤਾਂ ਇਸੇ ਸਬੰਧ ਦੇ ਵਿੱਚ ਜੋ ਪੰਜਾਬ ਦੇ ਪੂਰੇ ਕਿਸਾਨ ਹਨ, ਤਾਂ ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ, ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਆਓ ਆਪਾਂ ਸਾਰੇ ਅੱਗੇ ਆਈਏ ਤੇ ਇਹਨਾਂ ਤਕਨੀਕਾਂ ਨੂੰ ਅਪਣਾ ਕੇ ਲਾਹਾ ਉਠਾਈਏ ਤੇ ਪੰਜਾਬ ਦਾ ਵਾਤਾਵਰਨ ਵਧੀਆ ਬਣਾਈਏ।